ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ, ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ। ਅੱਜ ਰਾਤ ਦੇ ਮੌਸਮ ਦੀ ਜਾਣਕਾਰੀ ਦੀ ਅਪਡੇਟ ਵਿੱਚ ਗੱਲ ਕਰਾਂਗੇ ਕਿ ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਵੇਂ ਦੇ ਹਾਲਾਤ ਨੇ, ਕੀ ਗਤੀਵਿਧੀ ਮੌਸਮ ਦੀ ਦੇਖਣ ਨੂੰ ਮਿਲ ਰਹੀ ਹੈ, ਕਿਸ ਇਲਾਕੇ ਵਿੱਚ ਧੁੰਦ ਦੇ ਹਾਲਾਤ ਹੋਣਗੇ, ਕਿਉਂਕਿ ਲਗਾਤਾਰ ਮੌਸਮ ਵਿਭਾਗ ਵੱਲੋਂ ਸੰਘਣੀ ਧੁੰਦ ਦੇ ਅਲਰਟ ਜਾਰੀ ਨੇ, ਜਿਸ ਦੇ ਮੱਦੇਨਜ਼ਰ ਸਾਨੂੰ ਅੱਜ ਦਿਨ ਦੇ ਪਹਿਲੇ ਘੰਟਿਆਂ ਵਿੱਚ ਕਾਫੀ ਇਲਾਕਿਆਂ ਵਿੱਚ ਸੰਘਣੀ ਧੁੰਦ ਦੇਖਣ ਨੂੰ ਮਿਲੀ ਤੇ ਬਾਅਦ ਦੁਪਹਿਰ ਕਾਫੀ ਇਲਾਕੇ ਵਿੱਚ ਧੁੱਪ ਦਾ ਨਜ਼ਾਰਾ ਵੀ ਦੇਖਣ ਨੂੰ ਮਿਲਿਆ। ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਧੁੰਦ ਧੁੱਪ ਦੇ ਕੀ ਹਾਲਾਤ ਸਨ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਗੱਲ ਕਰਾਂਗੇ ਕਿਸਾਨਾਂ ਦੇ ਪੱਖ ਤੋਂ, ਤਾਂ ਧੁੰਦ ਦੇ ਹਾਲਾਤ ਕਾਫੀ ਜ਼ਿਆਦਾ ਖਰਾਬ ਹੁੰਦੇ ਦਿਖਾਈ ਦੇ ਰਹੇ ਨੇ, ਕਿਉਂਕਿ ਲਗਾਤਾਰ ਸਿਸਟਮ ਪੰਜਾਬ ਵੱਲ ਕੂਚ ਕਰ ਰਹੇ ਨੇ। ਇਹ ਬੱਦਲੀ ਸਿਸਟਮ ਵੀ ਨੇ, ਤੁਸੀਂ ਦੇਖ ਸਕਦੇ ਹੋ ਧੁੰਦ ਦੇ ਹਾਲਾਤ ਪੰਜਾਬ, ਹਰਿਆਣਾ ਅਤੇ ਹਿਮਾਚਲ ਇਹਨਾਂ ਇਲਾਕਿਆਂ ਨੂੰ ਕਵਰ ਕਰਦੇ ਹੋਏ ਦਿਖਾਈ ਦੇ ਰਹੇ ਨੇ। ਮੈਦਾਨੀ ਇਲਾਕਿਆਂ ਵਿੱਚ ਖਾਸ ਤੌਰ ਤੇ ਇਸ ਦਾ ਅਸਰ ਜ਼ਿਆਦਾ ਹੁੰਦਾ ਹੈ, ਕਿਉਂਕਿ ਧੁੰਦ ਜਿਹੜੀ ਹੈ ਉਹ ਉੱਪਰਲੀ ਜਿੰਨੇ ਵੀ ਹਵਾਵਾਂ ਹੁੰਦੀਆਂ ਨੇ ਪਹਾੜੀ ਖੇਤਰਾਂ ਦੀਆਂ, ਉਸ ਤੋਂ ਠੰਡ ਦਾ ਮਾਹੌਲ ਪੰਜਾਬ ਵੱਲ ਲੈ ਕੇ ਆਉਣ ਦੇ ਕਾਰਨ ਪੰਜਾਬ ਵਿੱਚ ਧੁੰਦ ਦੇ ਹਾਲਾਤ ਸਾਨੂੰ ਅਕਸਰ ਹੀ ਦੇਖਣ ਨੂੰ ਮਿਲ ਜਾਂਦੇ ਨੇ। ਇਹ ਸੀ ਜੀ ਅਪਡੇਟ ਧੁੰਦ ਦੀ। ਬਾਕੀ ਤਾਪਮਾਨ ਦੀ ਗੱਲ ਕਰ ਲਈਏ, ਦਿਨ ਦੇ ਸਮੇਂ ਦੁਪਹਿਰ ਤੋਂ ਬਾਅਦ ਚੰਗੀ ਧੁੱਪ ਲੱਗੀ ਹੈ, ਜਿਸ ਦੇ ਨਾਲ ਦਿਨ ਦੇ ਤਾਪਮਾਨ ਥੋੜ੍ਹੇ ਜਿਹੇ ਅੱਪ ਹੋਏ ਨੇ, ਧੁੰਦ ਦੇ ਹਾਲਾਤ ਘਟੇ ਸੀ, ਪਰ ਧੁੰਦ ਦੇ ਹਾਲਾਤ ਹੁਣ ਦੁਬਾਰਾ ਤੋਂ ਵਧਣਗੇ। ਪੱਛਮੀ ਹਵਾ ਚੱਲੇਗੀ, ਜਿਸ ਦੇ ਨਾਲ ਤਾਪਮਾਨ ਦਿਨ ਦਾ ਐਵਰੇਜ ਸਤਾਰਾਂ ਅਠਾਰਾਂ ਡਿਗਰੀ ਬਣਿਆ ਅਤੇ ਰਾਤ ਦਾ ਤਾਪਮਾਨ ਛੇ ਸੱਤ ਡਿਗਰੀ ਬਣਨ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਕੋਹਰੇ ਦੇ ਹਾਲਾਤ ਵੀ ਪੰਜਾਬ ਦੇ ਕਿਸੇ ਕਿਸੇ ਇਲਾਕੇ ਵਿੱਚ ਰਹਿ ਸਕਦੇ ਨੇ, ਜਿਸ ਦੇ ਨਾਲ ਉਮੀਦ ਹੈ ਕਿ ਅੱਜ ਰਾਤ ਪੰਜਾਬ ਦੇ ਵਿੱਚ ਸੰਘਣੀ ਧੁੰਦ ਅਤੇ ਕੋਹਰਾ ਸਾਨੂੰ ਕਿਸਾਨਾਂ ਨੂੰ ਤੰਗ ਕਰ ਸਕਦਾ ਹੈ। ਬਾਕੀ ਕਿਸੇ ਨੇ ਬਾਹਰ ਅੰਦਰ ਜਾਣਾ ਹੈ, ਟਰੈਵਲ ਕਰਨਾ ਹੈ, ਤਾਂ ਆਪਣਾ ਖਿਆਲ ਰੱਖੋ, ਕਿਉਂਕਿ ਸੜਕ ਦੇ ਉੱਪਰ ਕੋਹਰੇ ਕਾਰਨ ਦੁਰਘਟਨਾਵਾਂ ਕਾਫੀ ਹੁੰਦੀਆਂ ਨੇ, ਜਿਸ ਦੇ ਮੱਦੇਨਜ਼ਰ ਸੜਕੀ ਸੁਰੱਖਿਆ ਦੇ ਮੱਦੇਨਜ਼ਰ ਤੁਸੀਂ ਦਿਨ ਦੇ ਸਮੇਂ ਹੀ ਟਰੈਵਲ ਕਰੋ, ਰਾਤ ਨੂੰ ਟਰੈਵਲ ਅਵੋਇਡ ਕਰੋ, ਤਾਂ ਕਿ ਕਿਸੇ ਤਰੀਕੇ ਦੀ ਅਣਹੋਣੀ ਤੋਂ ਤੁਹਾਡਾ ਕੋਈ ਵਾਹ ਨਾ ਪੈ ਸਕੇ। ਬਾਕੀ ਕਿਸਾਨਾਂ ਦੇ ਪੱਖ ਤੋਂ ਮੌਸਮ ਠੀਕ ਹੈ, ਕੋਈ ਮੀਂਹ ਦੀ ਸੰਭਾਵਨਾ ਨਹੀਂ ਹੈ, ਤਾਪਮਾਨ ਵੀ ਠੀਕ ਠਾਕ ਨੇ, ਪੱਛਮੀ ਹਵਾ ਚੱਲੇਗੀ, ਧੁੰਦ ਦੇ ਹਾਲਾਤ ਰਹਿਣਗੇ। ਬਾਕੀ ਸਵੇਰ ਦੀ ਅਪਡੇਟ ਜੋ ਵੀ ਹੋਵੇਗੀ ਤੁਹਾਡੇ ਤੱਕ ਲੈ ਕੇ ਜਲਦ ਹਾਜ਼ਰ ਹੋਵਾਂਗੇ ਜਾਣਕਾਰੀ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਧੰਨਵਾਦ ਜੀ।